ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ। ਸਾਥੀਓ, ਪੰਜਾਬ ਵਿੱਚ ਨਸ਼ਾ ਮੁੱਕਿਆ ਕਿ ਨਹੀਂ ਮੁੱਕਿਆ, ਇਹ ਗੱਲ ਨੂੰ ਚੰਗੀ ਤਰ੍ਹਾਂ ਪੰਜਾਬ ਵਾਸੀ ਜਾਣਦੇ ਆ। ਲੇਕਿਨ ਹੁਣ ਪੰਜਾਬ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਇੱਕ ਬਹੁਤ ਨੇਕ ਉਪਰਾਲਾ ਕੀਤਾ ਜਾ ਰਿਹਾ, ਸਖਤ ਕਾਰਵਾਈ ਕੀਤੀ ਜਾ ਰਹੀ ਹੈ, ਜਿਸ ਦੇ ਨਾਲ ਨਸ਼ਾ ਤਸਕਰਾਂ ਉੱਤੇ ਨਕੇਲ ਪਵੇਗੀ, ਸ਼ਿਕੰਜਾ ਕੱਸਿਆ ਜਾਵੇਗਾ। ਇਹ ਕਾਰਵਾਈ ਹੈ ਜੀ ਨਸ਼ਾ ਤਸਕਰਾਂ ਦੀ ਪ੍ਰਾਪਰਟੀ ਨੂੰ ਅਟੈਚ ਕਰਨ ਦੀ ਕਾਰਵਾਈ। ਦੱਸ ਦਈਏ ਕਿ Nawanshahr ਏਰੀਏ ਵਿੱਚ ਪਹਿਲਾਂ ਹੀ ਇਹ ਕਾਰਵਾਈ ਜਿਹੜੀ ਜੋਰਾਂ ਸ਼ੋਰਾਂ ਤੇ ਚੱਲ ਰਹੀ ਹੈ, ਪੁਲਿਸ ਇਸ ਕਾਰਵਾਈ ਨੂੰ ਲੈ ਕੇ ਤੇਜ਼ੀ ਦਿਖਾ ਰਹੀ ਹੈ। ਪਰ ਹੁਣ ਜਿਹੜੀ ਖਬਰ ਸਾਡੇ ਤੱਕ ਪਹੁੰਚੀ ਹੈ, ਇਹ ਪਿੰਡ ਚੌਤਾ ਤੋਂ ਪਹੁੰਚੀ ਹੈ, ਜਿਸ ਨੂੰ ਕਿ ਨਸ਼ੇ ਦੀ ਰਾਜਧਾਨੀ ਮੰਨਿਆ ਜਾਂਦਾ ਹੈ। ਉੱਥੋਂ ਦੇ ਪੱਤਰਕਾਰਾਂ ਦਾ ਕਹਿਣਾ ਹੈ, ਮਾਛੀਵਾੜਾ ਸਾਹਿਬ ਵਿੱਚ ਪਿੰਡ ਆਉਂਦਾ ਚੌਂਤਾ ਔਰ kum kalan police ਥਾਣਾ ਦੇ ਅਧੀਨ ਇਹ ਪਿੰਡ ਆਉਂਦਾ, ਜਿੱਥੋਂ ਦੇ ਨਸ਼ਾ ਤਸਕਰ ਜਸਵੀਰ ਸਿੰਘ ਉਰਫ ਬਿੱਟੂ, ਜਿਸ ਦੀ ਕਿ 4 ਕਰੋੜ 30 ਲੱਖ 30 ਹਜ਼ਾਰ ਦੀ ਪ੍ਰਾਪਰਟੀ ਨੂੰ ਅਟੈਚ ਕੀਤਾ ਗਿਆ। ਦੱਸ ਦਈਏ ਕਿ ਇਹ ਕਾਰਵਾਈ ਕੀਤੀ ਗਈ ਹੈ ਤੇ 20 ਕਨਾਲ 10 ਮਰਲੇ ਜਗ੍ਹਾ ਹੈ, ਜਿਸ ਦੀ ਕੀਮਤ 4 ਕਰੋੜ 30 ਲੱਖ 30 ਹਜ਼ਾਰ ਦੱਸੀ ਜਾ ਰਹੀ ਹੈ। ਔਰ ਦੱਸਿਆ ਜਾ ਰਿਹਾ ਹੈ ਕਿ ਜਸਵੀਰ ਸਿੰਘ ਉਰਫ ਬਿੱਟੂ ਤੇ ਪਹਿਲਾਂ ਤਿੰਨ ਮਾਮਲੇ ਜਿਹੜੇ NDPS ਦੇ ਦਰਜ ਹਨ ਅਤੇ ਮਾੜਾ ਸਮਾਨ ਵੇਚ ਕੇ ਮਾੜੀ ਕਮਾਈ ਨਾਲ ਜਿਹੜਾ ਇਹ ਘਰ ਖੜਾ ਕੀਤਾ, ਉਸ ਦਾ ਅੰਤ ਵੀ ਮਾੜਾ ਹੋਵੇਗਾ। ਜਿਹੜੀ ਇਹ ਪ੍ਰਾਪਰਟੀ ਬਣਾਈ ਹੈ, ਉਸ ਦਾ ਅੰਤ ਵੀ ਮਾੜਾ ਹੋਵੇਗਾ। ਪੁਲਿਸ ਵੱਲੋਂ ਬੜੀ ਸਖਤ ਕਾਰਵਾਈ ਕੀਤੀ ਗਈ ਹੈ। ਨਸ਼ਾ ਤਸਕਰ ਦੇ ਘਰ ਦੇ ਬਾਹਰ ਨੋਟਿਸ ਲਗਾ ਦਿੱਤਾ ਗਿਆ ਔਰ ਹੁਣ ਨਸ਼ਾ ਤਸਕਰ ਇਸ ਪ੍ਰਾਪਰਟੀ ਨੂੰ ਨਾ ਵੇਚ ਸਕਦਾ ਹੈ, ਨਾ ਟਰਾਂਸਫਰ ਕਰ ਸਕਦਾ। ਲੇਕਿਨ ਉੱਥੇ ਹੀ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਇਹ ਪ੍ਰਾਪਰਟੀ ਜਿਹੜੀ ਹੈ, ਨਸ਼ਾ ਤਸਕਰ ਦੇ ਪਰਿਵਾਰਕ ਮੈਂਬਰਾਂ ਦੇ ਕਹਿਣ ਦੇ ਮੁਤਾਬਕ ਉਸ ਦੇ ਨਾਮ ਨਹੀਂ ਹੈ, ਤਾਂ ਪੁਲਿਸ ਪ੍ਰਸ਼ਾਸਨ ਦਾ ਕਹਿਣਾ ਕਿ ਤੁਸੀਂ ਅਪੀਲ ਕਰ ਸਕਦੇ ਹੋ। ਲੇਕਿਨ ਹਾਲ ਦੀ ਘੜੀ ਜਿਹੜੀ ਇਹ ਪ੍ਰਾਪਰਟੀ ਇਸ ਨੂੰ ਅਟੈਚ ਕੀਤਾ ਗਿਆ, ਤਾਂ ਹੁਣ ਨਾ ਇਸ ਪ੍ਰਾਪਰਟੀ ਨੂੰ ਵੇਚਿਆ ਜਾ ਸਕਦਾ ਹੈ, ਨਾ ਟਰਾਂਸਫਰ ਕੀਤਾ ਜਾ ਸਕਦਾ। ਤਾਂ 4 ਕਰੋੜ 30 ਲੱਖ 30 ਹਜ਼ਾਰ ਦੀ ਇਹ property police ਵੱਲੋਂ ਅਟੈਚ ਕੀਤੀ ਗਈ ਹੈ, ਸਖਤ ਕਾਰਵਾਈ ਕੀਤੀ ਗਈ ਹੈ, ਜਿਸ ਦੇ ਨਾਲ ਜਿਹੜੇ ਹੋਰ ਨਸ਼ਾ ਤਸਕਰ ਹੈ ਉਹਨਾਂ ਨੂੰ ਵੀ ਸਬਕ ਲੈਣਾ ਚਾਹੀਦਾ ਕਿ ਮਾੜੇ ਸਮਾਨ ਵੇਚ ਕੇ, ਮਾੜੀ ਕਮਾਈ ਕਰਕੇ ਜੇਕਰ ਉਹ ਆਲੀਸ਼ਾਨ ਘਰ ਬਣਾ ਵੀ ਲੈਂਦੇ ਆ ਤਾਂ ਅੰਤ ਮਾੜਾ ਹੁੰਦਾ ਹੈ। ਪੁਲਿਸ ਪ੍ਰਸ਼ਾਸਨ ਅੱਗੇ ਜਿਹੜੇ ਲੋਕ ਆ, ਉਹ ਉਮੀਦ ਕਰਦੇ ਆ ਪੁਲਿਸ ਪ੍ਰਸ਼ਾਸਨ ਤੋਂ ਕਿ ਇਸ ਤਰੀਕੇ ਦੀ ਸਖਤ ਕਾਰਵਾਈ ਜਿਹੜੇ ਨਸ਼ਾ ਤਸਕਰ ਆ ਉਹਨਾਂ ਤੇ ਹੁੰਦੀ ਰਵੇ, ਕਿਉਂਕਿ ਅਜਿਹੀਆਂ ਕਾਰਵਾਈਆਂ ਨਾਲ ਬਾਕੀ ਜਿਹੜੇ ਹੋਰ ਨਸ਼ਾ ਤਸਕਰ ਆ, ਜਿਹੜੇ ਘੱਟ ਸਮੇਂ 'ਚ 2 ਨੰਬਰ ਦਾ ਪੈਸਾ ਕਮਾਉਣਾ ਚਾਹੁੰਦੇ ਆ, ਉਹਨਾਂ ਨੂੰ ਵੀ ਅਕਲ ਆਵੇਗੀ ਕਿ ਇਸ ਤਰੀਕੇ ਜਦੋਂ ਫਿਰ NDPS ਦੇ ਪਰਚੇ ਹੁੰਦੇ ਆ ਤਾਂ ਫਿਰ ਉਸ ਤੋਂ ਬਾਅਦ ਜਦ property attach ਹੁੰਦੀ ਹੈ ਤਾਂ ਪ੍ਰਾਪਰਟੀ ਦੀ ਫਿਰ ਇੱਕ ਦਿਨ ਕੁਰਕੀ ਵੀ ਹੁੰਦੀ ਹੈ। ਦਿਖਾਣੇ ਤੁਹਾਨੂੰ ਮੌਕੇ ਦੀਆਂ ਪੂਰੀਆਂ ਤਸਵੀਰਾਂ।
ਹਾਂਜੀ ਸਰ, ਕੀ ਸੀਗਾ ਮਾਮਲਾ?
ਅੱਜ ਜਸਵੀਰ ਸਿੰਘ ਬਿੱਟੂ ਜਿਹੜਾ ਸੀਗਾ, ਅਸੀਂ 68 ਨੰਬਰ FIR ਸੀਗੀ, ਉਹਦੇ ਵਿੱਚ ਜਿਹੜਾ ਸੀਗਾ ਇਹਨਾਂ ਕੋਲ NDPS ਦੇ ਵਿੱਚ ਜਿਹੜੀ 68 ਗ੍ਰਾਮ ਜਿਹੜੀ ਹੈਰੋਇਨ ਜਿਹੜੀ ਸੀ ਬਰਾਮਦ ਹੋਈ ਸੀ। ਉਹਦੇ ਵਿੱਚ ਇਹਨਾਂ ਦਾ ਕੇਸ ਕੰਪੀਟੈਂਟ ਅਥਾਰਟੀ ਨੂੰ ਮੂਵ ਕੀਤਾ ਸੀ ਜਿਹੜੀ ਇਹਨਾਂ ਦੀ ਪ੍ਰਾਪਰਟੀ ਸੀ, ਔਰ ਉਹ ਜਿਹੜੀ ਕੰਪੀਟੈਂਟ ਅਥਾਰਟੀ ਨੇ ਇਹਨਾਂ ਦੀ ਪ੍ਰਾਪਰਟੀ ਸੀਜ਼ ਕੀਤੀ ਹੈ। ਅੱਜ ਉਸ ਚੀਜ਼ ਦੇ ਇੱਦਾਂ ਦੇ ਘਰ ਦੇ ਬਾਹਰ ਆਰਡਰ ਲਾਏ ਗਏ ਨੇ।
ਤੇ ਇਸ ਚੀਜ਼ ਨੂੰ ਜਿਹੜੀ ਹੈਗੀ ਆ ਅਸੀਂ ਇੰਪਲੀਮੈਂਟ ਕਰਨ ਦੇ ਲਈ ਇੱਥੇ ਆਏ।
ਸਰ, ਪਰਿਵਾਰ ਦਾ ਕਹਿਣਾ ਕਿ ਮਤਲਬ ਜਿਹੜੀ ਪ੍ਰਾਪਰਟੀ ਹੈ ਵੀ ਉਸ ਦੇ ਨਾਮ ਨਹੀਂ ਹੈਗੀ ਇਹ।
ਦੇਖੋ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ, ਇਹਨਾਂ ਕੋਲ ਰਾਈਟ ਹੈਗਾ, ਇਹ ਆਪਣਾ ਜਾ ਕੇ ਅਪੀਲ ਕਰਕੇ ਜੋ ਵੀ ਕਰਨਾ ਚਾਹੁੰਦੇ ਉੱਥੇ ਕਰ ਕੰਪੀਟੈਂਟ ਅਥਾਰਟੀ ਨੂੰ ਕਰ ਸਕਦੇ।
ਸਰ, ਕੁਛ ਸਰ, ਕੁਛ ਚੌਂਟਾ ਜੋ ਹੈਗਾ ਇੱਕ ਚਿੱਟੇ ਦਾ ਗੜ੍ਹ ਸਰ ਮੰਨਿਆ ਗਿਆ ਵਾ ਇਹ 2016-17 ਤੋਂ ਅਸੀਂ ਇਸ ਪਾਸੇ ਹੋਏ ਹੋਏ ਹਾਂ ਖੈਰ, ਲੇਕਿਨ ਇੱਥੇ ਹੋਰ ਵੀ ਮੁਕੱਦਮੇ ਦਰਜ ਹੋਏ ਹੋਏ ਨੇ ਜੋ ਕੋਈ ਉਹਨਾਂ ਤੇ ਕੋਈ ਕਾਰਵਾਈ ਨਹੀਂ ਕਿਸੇ ਤਰ੍ਹਾਂ ਦੇ ਵੀ।
ਸਾਰੇ ਜਿੰਨੇ ਵੀ ਮੁਕੱਦਮੇ ਹੈਗੇ ਨੇ, ਜਿਹੜੇ ਕਮਰਸ਼ੀਅਲ ਕੁਆਂਟੀਟੀ ਦੇ ਜਿੰਨੇ ਵੀ ਹੈਗੇ ਨੇ, ਉਹ ਸਾਰੇ ਮੂਵ ਕੀਤੇ ਗਏ ਨੇ। ਜਿਵੇਂ ਜਿਵੇਂ ਆਰਡਰ ਆਉਣਗੇ, ਉਵੇਂ ਕੀਤਾ ਜਾਏਗਾ। ਅੱਜ ਇਹ ਸ਼ੁਰੂਆਤ ਹੋਈ ਹੈ, ਬਾਕੀ ਵੀ ਜਿਹੜੇ ਕੇਸ ਆ ਉਹਨਾਂ ਦੇ ਵੀ ਜਿਵੇਂ ਜਿਵੇਂ ਆਉਣਗੇ, ਤੁਹਾਡੇ ਪਿੰਡ ਦੇ ਵਿੱਚ ਆ ਕੇ ਅਸੀਂ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ।
ਇਹ ਚਿੱਟੇ ਦੀ ਰਾਜਧਾਨੀ ਹੈ ਜੀ, ਇੱਥੇ ਨਸ਼ਾ ਹਲੇ ਵੀ ਵਿਕ ਰਿਹਾ ਜਿਹੜਾ ਜੀ, ਉਹਦੇ ਬਾਰੇ ਕੀ ਕਹੋਗੇ ਜੀ, ਕਿਸ ਤਰ੍ਹਾਂ ਇਹਨੂੰ
ਬਿਲਕੁਲ ਜੀ, ਤੇ ਅਸੀਂ ਤੁਹਾਡੇ ਖਿਲਾਫ ਜਿਹੜੇ ਜਿੰਨੇ ਵੇਚ ਰਹੇ ਆ ਉਹਨਾਂ ਖਿਲਾਫ ਕਾਰਵਾਈ ਕਰਦੇ ਆ। ਹੁਣ ਵੀ ਪਿੱਛੇ ਫੜੇ ਆ ਵਾ, ਜੋ ਵੀ ਸਾਡੇ ਕੋਲ ਇਨਫੋਰਮੇਸ਼ਨ ਆਉਂਦੀ ਹੈ ਉਸ ਦੇ ਬੇਸਿਸ ਤੇ ਕਰ।
ਇਹ ਕਾਫੀ ਲੰਮੇ ਸਮੇਂ ਤੋਂ ਚੱਲ ਰਿਹਾ ਜੀ ਉਰੇ ਕੰਮ, ਬਹੁਤ ਟਾਈਮ ਹੋ ਗਿਆ ਨੇ।
ਕੋਈ ਗੱਲ ਨਹੀਂ ਜੀ, ਜੇ ਚੱਲ ਰਿਹਾ ਹੈਗਾ ਤਾਂ ਇਹਨੂੰ ਹੱਲ ਕਰਾਂਗੇ।
ਜਿਸ ਤਰ੍ਹਾਂ ਸਰ ਜ਼ਮਾਨਤ ਕਰਾਉਂਦੇ ਆ ਬਾਹਰ ਆ ਜਾਂਦੇ ਨੇ, ਜ਼ਮਾਨਤ ਕਰਾਉਂਦੇ ਆ ਬਾਹਰ ਆਉਣ, ਦੁਬਾਰਾ ਫਿਰ ਉਹ ਚੱਲ ਪੈਂਦਾ ਵਾ।
ਦੇਖੋ, ਤਾਂ ਲਾਅ ਦਾ ਪ੍ਰੋਸੀਜਰ ਹੈਗਾ, ਜੋ ਉਹਦੇ ਮੁਤਾਬਿਕ ਕਾਰਵਾਈ ਹੈਗੀ ਉਹ ਕਰਾਂਗੇ ਜੀ।
ਹਾਂਜੀ ਹਾਂਜੀ, Thank you sir.
Thank you.